ਜੋ ਕਬੀਰ ਜੀ ਦੇ ਬਚਨ ਆ, ਕਬੀਰ ਜੀ ਆਂਦੇ ਆ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਂਦਾ। ਕਬੀਰ ਜੀ ਆਂਦੇ ਆ, ਜਿਹੜੀ ਜਮ ਦੀ ਮਾਰ ਆ ਉਹ ਸਹਿਣ ਅਸਹਿਣ ਯੋਗ ਆ, ਉਹ ਨਹੀਂ ਉਹ ਸਹਿ ਸਕਦਾ ਕੋਈ। ਥੱਲੇ ਤੇ ਆਂਦੇ ਨੇ, ਇੱਕ ਜੋ ਸਾਧੂ ਮੋਹਿ ਮਿਲਿਓ, ਜਿਨ ਲੀਆ ਅੰਚਲ ਲਾਏ। ਮੇਰੇ ਵੱਡੇ ਭਾਗ ਮੈਨੂੰ ਸਵਾਮੀ ਰਾਮਾਨੰਦ ਜੀ ਦੇ ਦਰਸ਼ਨ ਹੋਏ, ਜਿਨ੍ਹਾਂ ਨੇ ਮੈਨੂੰ, ਮੈਂ ਜਦੋਂ ਉਹਨਾਂ ਤੋਂ ਭਜਨ ਪੁੱਛਣ ਵਾਸਤੇ ਅੰਦਰ ਦੀ ਤ੍ਰਿਸ਼ਨਾ ਰੱਖੀ ਤੇ ਮੈਨੂੰ ਕੀ ਆਖਿਆ ਗਿਆ ਵੀ ਨਹੀਂ, ਤੇਰੇ ਵਰਗੇ ਉਹਨਾਂ ਦੇ ਕੋਲ ਨਹੀਂ ਜਾ ਸਕਦੇ ਜਾਂ ਤੇਰੇ ਵਰਗਿਆਂ ਨੂੰ ਭਜਨ ਨਹੀਂ ਉਹ ਦਿੰਦੇ।
ਵਾਹ।
ਤੇ ਆਂਦੇ ਫਿਰ ਮੇਰੇ ਮਨ ਦੀ ਜਿਹੜੀ ਅਵਸਥਾ ਵੀ ਜਿੰਨਾ ਚਿਰ ਕੋਈ ਗੁਰੂ ਨਾ ਧਾਰੀਏ ਓਨਾ ਚਿਰ ਕੋਈ ਨਾਮ ਜਪਣ ਦਾ ਲਾਭ ਨਹੀਂ। ਜਿਹੜਾ ਗੁਰੂ ਜੀ ਦਾ ਸ਼ਬਦ ਆ, ਰਾਮ ਰਾਮ ਸਭ ਕੋ ਕਹੇ, ਕਹੀਏ ਰਾਮ ਨਾ ਹੋਏ, ਗੁਰ ਪ੍ਰਸਾਦ ਰਾਮ ਮਨ ਵਸੇ, ਜਾਂ ਫਲ ਪਾਵੇ ਤਾਂ ਫਲ ਪਾਵੇ ਕੋਏ। ਜੇ ਉਹ ਮਨ ਦੇ ਵਸੇ ਤੇ ਮਨ ਦੇ ਵਸ ਵਸਦਾ ਤਾਂ ਆ ਜੇ ਕਿਸੇ ਗੁਰੂ ਤੋਂ ਪੁੱਛਿਆ ਹੋਵੇ। ਜਿਸ ਸਮੇਂ ਇਹ ਕਬੀਰ ਜੀ ਆਪਣੀ ਵਿਥਿਆ ਆਂਦੇ ਨੇ, ਜੇ ਮੈਨੂੰ ਸਵਾਮੀ ਰਾਮਾਨੰਦ ਜੀ ਦੇ ਦਰਸ਼ਨ ਨਾ ਹੁੰਦੇ, ਜਦੋਂ ਮੈਨੂੰ ਇਹ ਆਖਿਆ ਗਿਆ ਵੀ ਨਹੀਂ, ਤੂੰ ਨਹੀਂ ਉਹਨਾਂ ਕੋਲ ਜਾ ਸਕਦਾ, ਤੂੰ ਨਹੀਂ ਭਜਨ ਪੁੱਛ ਸਕਦਾ, ਤੇ ਜਾ ਮੈਂ ਇੱਕ ਪੌੜ ਤੇ ਲੰਮਾ ਪੈ ਗਿਆ ਜਾ ਕੇ, ਜਿਹਦੀ ਉਹ ਰੋਜ਼ ਇਸ਼ਨਾਨ ਕਰਨ ਜਾਇਆ ਕਰਦੇ ਸੀ। ਤੇ ਜਾਂਦਿਆਂ ਜਾਂਦਿਆਂ ਮੈਨੂੰ ਉਹਨਾਂ ਨੇ ਕਿਰਪਾ ਕੀਤੀ ਤੇ ਚਰਨ ਲਾ ਕੇ ਆਖਿਆ ਭਈ ਆਹ ਕੋਈ ਵੇਲਾ ਨਹੀਂ ਸੌਣ ਦਾ। ਆਂਦੇ ਨੇ ਭਈ ਉੱਠ ਰਾਮ ਕੇ ਰਾਮ ਕਹੋ, ਉੱਠ ਰਾਮ ਦਾ ਨਾਂ ਲਏ, ਕੋਈ ਆਹ ਵੇਲਾ ਕੋਈ ਸੌਣ ਦਾ ਨਹੀਂ। ਇੱਕ ਜੋ ਸਾਧੂ ਮੋਹੇ ਮਿਲੇ, ਉਹਨਾਂ ਨੇ ਇਹ ਭਜਨ ਕੀਤਾ। ਆਂਦੇ ਨੇ ਮੇਰੇ ਵੱਡੇ ਭਾਗ ਮੈਨੂੰ ਸੁੱਤਿਆਂ ਪਿਆਂ ਹੀ ਮੇਰੇ ਚਰਨ ਲਾ ਕੇ ਮੈਨੂੰ ਆਂਦੇ ਆ ਉੱਠ ਰਾਮ ਕੇ ਰਾਮ ਕਹੋ। ਆਂਦੇ ਨੇ ਜੋ ਉਹਨਾਂ ਨੇ ਮੇਰੇ ਤੇ ਬਖਸ਼ਿਸ਼ ਕੀਤੀ, ਹੁਣ ਮੈਨੂੰ ਜੰਮ ਦਾ ਡਰ ਨਹੀਂ ਰਹਿ ਗਿਆ ਹੁਣ। ਇਸ ਕਰਕੇ ਮੈਂ ਸਾਰਿਆਂ ਦੇ ਚਰਨਾਂ 'ਚ ਅਰਜ਼ਿਆ। ਇਹ ਸ੍ਰੀ ਸਤਿਗੁਰੂ ਰਾਮ ਸਿੰਘ ਪਾਤਸ਼ਾਹ ਜੀ ਦੇ ਬਚਨ ਨੇ, ਕੋਈ ਮੇਰੇ ਆਪਣੇ ਨਹੀਂ। ਉਹ ਆਂਦੇ ਹੀ ਜਿਹੜਾ ਇੱਕ ਘੰਟਾ ਵੀ ਬਹਿ ਕੇ ਨਾਮ ਸਿਮਰਨ ਕਰਿਆ ਕਰੂ, ਉਹਦਾ ਇੱਥੋਂ ਦਾ ਵੀ ਮੈਂ, ਮੈਂ ਵਾਲੀ ਆ ਤੇ ਦਰਗਾਹ ਦੀ ਵੀ ਜ਼ਿੰਮੇਵਾਰੀ ਉਹਦੀ ਮੇਰੀ ਹੋਊਗੀ।
ਵਾਹਿਗੁਰੂ।
ਉਹਨਾਂ ਨੂੰ ਕੋਈ ਲੇਖਾ ਨਾ ਪੁੱਛ ਪੁੱਛੂਗਾ ਜਿਹੜਾ ਇੱਕ ਘੰਟਾ ਨਾਮ ਸਿਮਰਨ ਬਹਿ ਕੇ ਕਰਿਆ ਕਰੂ। ਤੇ ਬੜੇ।